ਬਾਬਾ ਮਾਧੋ ਦਾਸ ਦੇ ਡੇਰੇ ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਤੇ ਉਸ ਤਖਤ ਤੇ ਜਾ ਬਿਰਾਜੇ ਜਿਸ ਤਖਤ ਤੇ ਉਹ ਆਪ ਬੈਠ ਕੇ ਵਿਸ਼ਰਾਮ ਕਰਦਾ ਸੀ। ਰਿੱਧੀਆਂ ਸਿੱਧੀਆਂ ਨੂੰ ਇੱਥੇ ਇਸ਼ਾਰਾ ਕੀਤਾ ਮਾਧੋ ਦਾਸ ਨੇ ਕਿ ਪਲੰਗ ਪਲਟਾ ਦਿਓ। ਰਿੱਧੀਆਂ ਸਿੱਧੀਆਂ ਸਾਹਮਣੇ ਪ੍ਰਗਟ ਹੋ ਕੇ ਮਾਧੋ ਦਾਸ ਦੇ ਕਹਿੰਦੀਆਂ, ਬਾਬਾ ਅੱਜ ਇਹ ਪਾਪ ਨਹੀਂ ਹੋਣਾ, ਇਹ ਉਹ ਗੁਰੂ ਹੈ, ਇਹ ਉਹ ਪੀਰ ਹੈ, ਇਹ ਉਹ ਸੰਤ ਹੈ ਜਿਸ ਦੇ ਸਾਹਮਣੇ ਦੋ ਪੁੱਤ ਨੌਜਵਾਨ ਸ਼ਹੀਦ ਹੋਏ ਤੇ ਇਹਨੇ ਜੈਕਾਰੇ ਛੱਡੇ, ਦੋ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ ਜ਼ਾਲਮਾਂ ਨੇ ਤੇ ਇੱਕ ਵਾਰੀ ਵੀ ਰੱਬ ਨੂੰ ਲਾਂਭਾ ਨਹੀਂ ਦਿੱਤਾ ਇਸ ਸੰਤ ਨੇ, ਤੇ ਅਸੀਂ ਇਹ ਪਾਪ ਨਹੀਂ ਕਰ ਸਕਦੇ, ਤੂੰ ਵੀ ਜਾ ਕੇ ਦਰਸ਼ਨ ਕਰ। ਬਾਬੇ ਨੇ ਦਰਸ਼ਨ ਕੀਤੇ ਤੇ ਫਿਰ ਦਰਸ਼ਨ ਕਰਦਿਆਂ ਸਾਰ ਬੰਦਾ ਬਣਿਆ। ਬੰਦਾ ਕੀ ਬਣਿਆ? ਗੁਰੂ ਦਾ ਬੰਦਾ ਬਣਿਆ ਤੇ ਬੰਦਾ ਸਿੰਘ ਬਹਾਦਰ ਬਣਿਆ।